ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਆਮ ਆਦਮੀ ਪਾਰਟੀ ਨੂੰ ਝਟਕਾ ਦਿੰਦਿਆਂ ਕੌਂਸਲਰ ਮੁਹੰਮਦ ਹਬੀਬ ਨੇ ਅੱਜ ਅਲਵਿਦਾ ਆਖ ਦਿੱਤਾ। ਉਹਨਾਂ ਨੇ ਦੱਸਿਆ ਕਿ ਉਹਨੇ ਜ਼ਮੀਨ ਦੀ ਖਰੀਦ ਵੇਚ ਲਈ ਮੁਹੰਮਦ ਗਫੂਰ, ਮੁਹੰਮਦ ਹਬੀਬ ਤੇ ਮੁਹੰਮਦ ਸ਼ਰੀਫ ਨਾਲ ਇਕਰਾਰਨਾਮਾ ਕੀਤਾ ਸੀ। ਜਗ੍ਹਾ ਦਾ ਨਕਸ਼ਾ ਵੀ ਬਣਾਇਆ ਗਿਆ, ਪਰ ਰਜਿਸਟਰੀ ਨਾ ਹੋਣ ਕਾਰਨ ਉਹਨਾਂ ਨੇ ਸਿਵਲ ਕੋਰਟ ਵਿੱਚ ਦਾਅਵਾ ਕੀਤਾ ਤੇ ਸਟੇ ਲਵਾਈ। ਖਸਰਾ ਨੰਬਰਾਂ 'ਚੋਂ ਸ਼ਾਜ਼ੀਆ ਨੇ ਵੀ ਜਗ੍ਹਾ ਖਰੀਦੀ। 4 ਮਹੀਨੇ ਪਹਿਲਾਂ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਤਾਂ ਉਹਨਾਂ ਨੇ ਪੁਲਿਸ ਤੇ ਵਿਧਾਇਕ ਨੂੰ ਸੂਚਿਤ ਕੀਤਾ, ਪਰ ਕਬਜ਼ਾ ਨਹੀਂ ਹੋ ਸਕਿਆ। ਅੱਜ ਫਿਰ ਉਹਨਾਂ ਨੇ 112 ਤੇ ਸੂਚਨਾ ਦਿੱਤੀ। ਪੁਲਿਸ ਆਈ, ਪਰ ਸਿਆਸੀ ਦਬਾਅ ਹੇਠ ਇਨਸਾਫ ਨਹੀਂ ਮਿਲਿਆ। ਹੁਣ ਉਹ ਡੀਜੀਪੀ ਪੰਜਾਬ ਤੇ ਹੋਰ ਅਧਿਕਾਰੀਆਂ ਨੂੰ ਦਰਖਾਸਤ ਭੇਜੀ ਹੈ।
ਹੁਣ ਐਸਐਚਓ ਸਾਹਿਬ ਨੇ ਤੁਹਾਨੂੰ ਵਾਪਸ ਬੈਕ ਦਾ ਆਰਡਰ ਦੇ ਦਿੱਤਾ। ਚਲੋ ਠੀਕ ਹੈ ਜੀ।
ਹਬੀਬ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਤੁਸੀਂ ਕਿਸ ਮਕਸਦ ਵਾਸਤੇ ਕੀਤੀ ਹੈ?
ਅਸਲਾਮ ਵਾਲੇਕੁਮ ਜੀ। ਪਹਿਲਾਂ ਸਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵੀ ਅੱਜ ਜੋ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਮੌਜੂਦਾ ਐਮਸੀ ਹਾਂ, ਸਰਕਾਰ ਦੇ ਵਿੱਚ ਐਮਸੀ ਹਾਂ, ਸਰਕਾਰ ਹੀ ਮੇਰੇ ਨਾਲ ਧੱਕਾ ਕਰਵਾ ਰਹੀ ਆ, ਮੇਰੀ ਜਗ੍ਹਾ ਦੇ ਉੱਪਰ ਕਬਜ਼ਾ ਕਰਵਾ ਰਹੀ ਆ। ਉਹ ਕੌਣ ਕਰਵਾ ਰਿਹਾ, ਤਕਰੀਬਨ ਸਾਰਿਆਂ ਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਹੀ ਪਤਾ ਇਹ ਚੀਜ਼ ਦਾ।
ਕੌਣ ਹੈ ਜੀ?
ਠੀਕ ਹੈ ਨਾ, ਤੇ ਕੁਝ ਲੀਡਰ ਨੇ ਸਾਡੇ, ਸਾਡੀਆਂ ਗਲਤੀਆਂ ਨੇ ਉਹ।
ਤੁਸੀਂ ਨਾਮ ਲਓ ਜੀ, ਕੌਣ ਹੈ?
ਨਹੀਂ ਚਲੋ ਉਹ ਵੀ ਲਵਾਂਗਾ ਗਾਹਾਂ, ਨਾਮ ਵੀ ਲਵਾਂਗਾ। ਅੱਜ ਤਾਂ ਆਪਾਂ ਇਹ ਸ਼ੁਰੂ ਕੀਤਾ ਕੰਮ ਇਹ, ਠੀਕ ਆ, ਗਾਹਾਂ ਦਾ ਨਾਂ ਵੀ ਆਊਗਾ, ਉਹਦੇ ਖਿਲਾਫ ਮੈਂ ਰਿਟ ਵੀ ਪਾਊਂਗਾ ਇਹ ਚੀਜ਼ ਦੀ, ਠੀਕ ਆ। ਬਾਕੀ ਮੇਰੇ ਵਕੀਲ ਸਾਹਿਬ ਬੈਠੇ ਨੇ, ਤੁਹਾਨੂੰ ਸਾਰੀ ਗੱਲ ਪੂਰੀ ਸਮਝਾਉਣਗੇ ਇਹ।
ਜੇ ਕਿਸੇ ਕੋਲੇ ਨਕਸ਼ਾ ਆਪਣੇ ਸ਼ਹਿਰ ਦੇ ਵਿੱਚ, ਜੇ ਆਪਾਂ ਪੋਲੀਟੀਕਲ ਪ੍ਰੈਸ਼ਰ ਜਾਂ ਪੋਲੀਟੀਕਲ ਧੱਕੇ ਦੀ ਗੱਲ ਕਰੀਏ, ਕਿੰਨੇ ਕੁ ਲੋਕ ਹੈਗੇ ਨੇ ਜਿਨ੍ਹਾਂ ਕੋਲੇ ਹਰ ਕੋਲੇ ਨਕਸ਼ਾ ਘਰ ਦਾ ਆਪਦਾ ਹੈਗਾ?
ਫਿਰ ਐਮਸੀ ਸਾਹਿਬ, ਤੁਹਾਡਾ ਅਗਲਾ ਕੀ ਕਦਮ ਹੋਊਗਾ? ਤੁਹਾਡੀ ਪਾਰਟੀ ਤੁਹਾਡੇ ਨਾਲ ਧੱਕਾ ਕਰਦੀ ਹੈ, ਕੀ
ਸਰ, ਪਹਿਲਾਂ ਤਾਂ ਮੈਂ ਹੁਣ ਇਹ ਪਾਰਟੀ ਤੋਂ ਅਲਵਿਦਾ ਕਰੂੰਗਾ ਕਿ ਮੇਰਾ ਅਸਤੀਫਾ।
ਕਦ ਤੋਂ?
ਅੱਜ ਤੋਂ ਹੀ, ਹੁਣ ਤੋਂ ਹੀ।
ਅੱਛਾ ਜੀ।
ਆਮ ਪਾਰਟੀ ਦਾ ਮੇਰਾ ਅੱਜ ਤੋਂ ਬਾਅਦ ਕੋਈ ਲੈਣ ਦੇਣ ਨਹੀਂ। ਮੈਂ ਇਹਨਾਂ ਦਾ ਐਮਸੀ ਨਹੀਂ ਹੈਗਾ, ਠੀਕ ਹੈ।
ਤੇ ਹੁਣ ਤੁਹਾਡਾ ਕੀ ਅਗਲਾ, ਤੁਹਾਡਾ ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏ, ਐਮਸੀ ਹੋ, ਐਮਐਲਏ ਦੇ ਖਾਸ ਬੰਦੇ ਹੋ, ਤੇ ਹੁਣ ਤੁਹਾਡਾ ਜਦੋਂ ਐਡਾ ਤੁਹਾਡੇ ਨਾਲ ਧੱਕਾ ਹੋ ਰਿਹਾ, ਕੀ ਤੁਹਾਡੇ ਨਾਲ ਰਿਐਕਸ਼ਨ ਹੈ?
ਸਰ, ਅਗਲਾ ਕੀ ਆ, ਮੈਂ ਮੌਜੂਦਾ ਐਮਸੀ ਹਾਂ।
ਹਾਂਜੀ।
ਆਮ ਆਦਮੀ ਦੇ ਬੈਠੇ 4 ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਦੇ ਨੂੰ ਇਹ ਪਾਰਟੀ ਤੋਂ।
ਅੱਛਾ ਜੀ।
ਠੀਕ ਹੈ ਨਾ, ਪਰ ਅੱਜ ਜਦ ਸਾਡੇ ਨਾਲ ਹੀ ਧੱਕਾ ਹੋ ਰਿਹਾ, ਅਸੀਂ ਕੱਲ੍ਹ ਲੋਕਾਂ ਨੂੰ ਕੀ ਇਨਸਾਫ ਦਵਾਵਾਂਗੇ? ਨਹੀਂ ਦਵਾ ਸਕਦੇ ਹੈਗੇ। ਜਾਂ ਸਾਡੀ ਸੁਣਵਾਈ ਨਹੀਂ ਗਈ, ਅਸੀਂ ਕਿਸੇ ਸੁਣਵਾਈ ਨਹੀਂ ਕਰਵਾ ਸਕਦੇ ਇਹਨਾਂ ਕੋਲੋਂ। ਇਹ ਤਾਂ ਹੁਣ ਦੇਖੋ ਲੋਕਾਂ ਨੂੰ ਲੁੱਟਣ ਲੱਗ ਗਏ ਵੀ ਕਿਹੜੇ ਹਿਸਾਬ ਨਾਲ ਕਿਹਦੇ ਡਾਕਾ ਮਾਰ ਲਈਏ, ਕਿਹਦਾ ਘਰ ਢਾਹ ਦਈਏ, ਕਿਹਦਾ ਘਰ ਖੋਹ ਲਈਏ ਅਸੀਂ, ਕਿਹਦੀ ਜ਼ਮੀਨ ਖੋਹ ਲਈਏ। ਇਹ ਤਾਂ ਹੁਣ ਉਹ ਕੁਛ ਚੱਲ ਰਿਹਾ ਵੀ ਇੱਕ ਸਾਲ ਰਹਿ ਗਿਆ, ਪੈਸੇ ਇਕੱਠੇ ਕਰ ਲਓ ਫਟਾਫਟ।
ਤੁਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਜੀ?
ਸਰ, ਐਮਐਲਏ ਸਾਹਿਬ ਮੈਂ 4 ਮਹੀਨੇ ਪਹਿਲਾਂ ਗੱਲ ਦੱਸੀ ਸੀ ਇਹ।
ਅੱਛਾ।
ਇਸ ਤੋਂ ਪਹਿਲਾਂ ਮਸਲਾ ਹੋਇਆ ਸੀਗਾ, ਮੈਂਨੇ ਐਮਐਲਏ ਸਾਹਿਬ ਨੂੰ ਫੋਨ ਕੀਤਾ ਸੀਗਾ। ਉਸ ਟਾਈਮ ਐਮਐਲਏ ਨੂੰ ਆਈ ਨਹੀਂ ਪਤਾ ਸੀ ਵੀ ਮੇਰੀ ਭਾਣਜੀ ਦਾ ਮਸਲਾ। ਉਸ ਟਾਈਮ ਜੀ ਐਮਐਲਏ ਕੋਲ ਕਹਿ ਕੇ ਮਸਲਾ ਰੁਕਵਾਤਾ ਸੀ। ਤੇ ਹੁਣ ਜਦੋਂ ਪਤਾ ਲੱਗ ਵੀ ਇਹ ਮੇਰੀ ਭਾਣਜੀ ਦੇ ਵਿੱਚ, ਹੁਣ ਕਬਜ਼ਾ ਹੋ ਗਿਆ।
ਤੇ ਹੁਣ ਫਿਰ ਤੁਹਾਡਾ ਕੀ ਐਕਸ਼ਨ ਹੈ, ਕੀ ਪਾਰਟੀ ਛੱਡ ਰਹੇ ਹੋ?
ਸਰ, ਹਾਂ, ਬਿਲਕੁਲ ਪਾਰਟੀ ਛੱਡ ਰਿਹਾ। ਅੱਜ ਤੋਂ ਬਾਅਦ ਮੇਰਾ ਆਮ ਪਾਰਟੀ ਦਾ ਕੋਈ ਲੈਣ ਦੇਣ ਨਹੀਂ।
ਅੱਛਾ, ਲੋਕਾਂ ਨੂੰ ਕੀ ਕਹੋਗੇ?
ਮੈਂ ਲੋਕਾਂ ਨੂੰ ਇਹੀ ਗੱਲ ਕਹੂੰਗਾ ਵੀ ਸਰ ਬਚੋ, ਜਿੰਨਾ ਇਹਨਾਂ ਕੋਲ ਬਚ ਸਕਦੇ ਆਪਾਂ ਬਚੋ, ਠੀਕ ਹੈ ਨਾ? ਦੇਖੋ, ਅਸੀਂ ਤਾਂ ਬਰਬਾਦ ਹੋ ਹੀ ਗਏ, ਹੋਰ ਲੋਕ ਤਾਂ ਬਚ ਜਾਣ। ਚਲੋ ਮੈਂ ਹਾਈ ਕੋਰਟ ਪਹੁੰਚ ਜੂਗਾ, ਮੈਂ ਹਾਈ ਕੋਰਟ ਮੋਦੀ ਅੱਗੇ ਪਹੁੰਚ ਜੂਗਾ, ਮੇਰੇ ਲਈ ਹੈਗੀ ਆ ਹਿੰਮਤ, ਠੀਕ ਆ, ਪਰ ਹਰ ਇੱਕ ਬੰਦਾ ਨਹੀਂ ਪਹੁੰਚ ਸਕਦਾ ਹੈਗਾ। ਕਿਸੇ ਦੇ ਪਰਚਾ ਕਰਾ ਕੇ ਅੰਦਰ ਭੇਜਣਾ ਕਿਸੇ
ਉਸ ਤੋਂ ਪਹਿਲਾਂ ਵੀ ਤੁਹਾਡੇ ਇੱਕ ਐਮਸੀ ਦੇ ਕੁੜੀ ਦਾ ਘਰ ਢਾਇਆ ਗਿਆ ਤਾਂ ਨਕਸ਼ੇ ਦੀ ਵਜ੍ਹਾ ਕਰਕੇ, ਉਹ ਵੀ ਆਮ ਆਦਮੀ ਪਾਰਟੀ ਦਾ ਸੀ। ਵੀ ਜਦੋਂ ਉਦੋਂ ਵੀ ਤੁਹਾਨੂੰ ਸਖਤ ਲਿਖਿਆ।
ਸਰ ਪਤਾ ਕੀ ਆ, ਉਹ ਉਹਦਾ ਆਪਣਾ ਮੈਟਰ ਸੀਗਾ, ਉਹਦਾ ਕੀ ਮਸਲਾ ਸੀਗਾ, ਉਹ 2 ਦਿਨ ਪਹਿਲਾਂ ਮੇਰੇ ਖਿਲਾਫ ਬੋਲ ਕੇ ਗਿਆ ਸੀਗਾ, ਤਾਂ ਉਸ ਮਸਲੇ 'ਚ ਮੈਂ ਨਹੀਂ ਜਾਣਾ ਹੈਗਾ।
ਹਾਂ ਹਾਂ, ਨਹੀਂ ਹੈ ਤਾਂ ਉਹਦੇ ਨਾਲ ਵੀ ਧੱਕੇ ਦਾ।
ਉਹ ਐਮਸੀ ਦੇ ਮਸਲੇ 'ਚ ਮੈਂ ਬਿਲਕੁਲ ਨਹੀਂ ਬੋਲਦਾ ਹੈਗਾ, ਦੇਖੋ, ਠੀਕ ਹੈ ਨਾ?
ਹਾਂ
ਉਹ ਸਰ ਹਾਂ, ਧੱਕਾ ਤਾਂ
ਨਹੀਂ ਹੈ ਤਾਂ ਧੱਕਾ ਹੀ ਸੀਗਾ, ਕਹਿਣ ਦਾ ਮਤਲਬ ਤਾਂ ਇਹ ਹੈ।
ਹਾਂ, ਧੱਕੇ ਵਾਲੀ ਗੱਲ।
ਧੱਕੀ ਹੋਈ। ਸ਼ਹਿਰ ਦੇ ਵਿੱਚ, ਸ਼ਹਿਰ ਦੇ ਵਿੱਚ 90% ਘਰ ਦੁਕਾਨਾਂ ਬਗੈਰ ਨਕਸ਼ੇ ਬਣੀ ਹੋਈਆਂ ਨੇ,
ਧੱਕਾ ਤਾਂ ਧੱਕਾ ਹੀ ਹੈ ਜੀ।
ਹਾਂਜੀ ਹਾਂਜੀ।
ਇਹ ਸਾਰੇ ਢਾਹ ਦੇਣ ਫਿਰ,
ਹਾਂ ਹਾਂ,
ਸਾਰਾ ਸ਼ਹਿਰ ਢਾਹ ਦੇਣ ਜਾ ਕੇ।
ਵੀ ਉਦੋਂ ਧੱਕਾ ਹੀ ਹੋਇਆ ਸੀ, ਕਹਿਣ ਦਾ ਮਤਲਬ ਤਾਂ ਇਹ ਹੈ।
ਬਿਲਕੁਲ ਧੱਕਾ ਹੋਇਆ ਕੋਈ, ਬਿਲਕੁਲ ਇਹ 'ਚ ਕੋਈ ਸ਼ੱਕ ਹੀ ਨਹੀਂ।
ਉਦੋਂ ਵੱਡਾ ਧੱਕਾ ਕੀ ਹੋਊਗਾ ਜੀ?
ਹਾਂਜੀ।
ਇੱਕ ਬੰਦਾ ਘਰ ਬਣਾਉਂਦਾ ਹੈ, ਬੜਾ ਰੀਝਾਂ ਨਾਲ ਬਣਾਉਂਦਾ ਹੈ, ਪੈਸੇ ਲਾਉਂਦਾ ਹੈ, ਉਸ ਤੋਂ ਬਾਅਦ ਉਹਦਾ ਘਰ ਢਾਹ ਦੋ। ਤੁਸੀਂ ਜੁਰਮਾਨਾ ਕਰ ਦਿਓ ਉਹਨੂੰ ਜੇ ਨਹੀਂ ਹੈਗਾ ਨਕਸ਼ਾ। ਤੁਹਾਡੇ ਕੋਲੇ ਹੋਰ ਪ੍ਰੋਵੀਜ਼ਨਸ ਹੈਗੀਆਂ ਨੇ।
ਵੀ ਹੁਣ ਅੱਜ ਤੋਂ ਬਾਅਦ ਤੁਹਾਡਾ ਪਾਰਟੀ ਨਾਲ ਕੋਈ ਤਾਲੁਕ ਨਹੀਂ।
ਨਹੀਂ, ਮੇਰਾ ਪਾਰਟੀ ਦਾ ਕੋਈ ਗੱਲ ਨਹੀਂ।